ਦਿੱਲੀ ਏਅਰਪੋਰਟ ਤੋਂ ਆਈ ਵੱਡੀ ਖਬਰ ਕਿ ਇੱਕ ਕੈਨੇਡਾ ਦੀ ਪੱਕੀ ਪੰਜਾਬਣ ਕੁੜੀ ਜੋ ਕਿ ਪੰਜਾਬ ਆ ਰਹੀ ਸੀ, ਪਰ ਉਸ ਨੂੰ ਦਿੱਲੀ ਏਅਰਪੋਰਟ ਦੇ ਉੱਤੇ ਗ੍ਰਿਫਤਾਰ ਕਰ ਲਿਆ ਗਿਆ। ਇਸ ਪੰਜਾਬੀ ਕੁੜੀ ਦਾ ਨਾਮ ਜਸਪ੍ਰੀਤ ਕੌਰ ਢੇਸੀ ਦੱਸਿਆ ਜਾ ਰਿਹਾ ਹੈ ਤੇ ਇਹ ਕੈਨੇਡਾ ਤੋਂ ਜਦੋਂ ਭਾਰਤ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੀ ਸੀ ਤਾਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ, ਕਿਉਂਕਿ ਪੁਲਿਸ ਨੇ ਉਸ ਦੇ ਖਿਲਾਫ ਲੁੱਕ ਆਊਟ ਸਰਕੂਲਰ ਨੋਟਿਸ ਜਾਰੀ ਕੀਤਾ ਹੋਇਆ ਸੀ। ਦਰਅਸਲ ਇਸ ਪੰਜਾਬੀ ਕੁੜੀ ਦਾ ਵਿਆਹ ਦੋ ਹਜ਼ਾਰ ਇੱਕੀ ਦੇ ਵਿੱਚ ਗੌਰਵ ਗੋਇਲ, ਜੋ ਕਿ ਜਗਰਾਉਂ ਦਾ ਰਹਿਣ ਵਾਲਾ ਸੀ, ਉਹਦੇ ਨਾਲ ਹੋਇਆ ਸੀ। ਵਿਆਹ ਤੋਂ ਕੁਝ ਦਿਨਾਂ ਬਾਅਦ ਹੀ ਜਸਪ੍ਰੀਤ ਕੈਨੇਡਾ ਚਲੀ ਗਈ। ਜਾਣਕਾਰੀ ਮੁਤਾਬਕ ਇਹਨਾਂ ਦੋਵਾਂ ਪਤੀ ਪਤਨੀ ਦੇ ਵਿੱਚ ਵਿਆਹ ਦੇ ਦੌਰਾਨ ਇੱਕ ਡੀਲ ਹੋਈ ਸੀ ਕਿ ਅਗਰ ਜਸਪ੍ਰੀਤ ਕੈਨੇਡਾ ਜਾਂਦੀ ਏ ਤਾਂ ਕੈਨੇਡਾ ਪਹੁੰਚ ਕੇ ਉਸਦਾ ਪਤੀ ਯਾਨੀ ਕਿ ਗੌਰਵ ਉਸ ਨੂੰ ਤੀਹ ਲੱਖ ਰੁਪਏ ਦੇਵੇਗਾ। ਇਸ ਤੋਂ ਬਾਅਦ ਜਸਪ੍ਰੀਤ ਕੈਨੇਡਾ ਚਲੀ ਗਈ, ਪਰ ਇਸ ਦੌਰਾਨ ਉਸ ਦੇ ਵੱਲੋਂ ਬਾਰ-ਬਾਰ ਸਹੁਰੇ ਪਰਿਵਾਰ ਕੋਲੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਰਹੀ। ਜਸਪ੍ਰੀਤ ਨੇ ਤੀਹ ਲੱਖ ਤੋਂ ਇਲਾਵਾ ਪੰਜ ਲੱਖ ਵੱਧ ਤੱਕ ਦੀ ਰਾਸ਼ੀ ਗੌਰਵ ਦੇ ਪਰਿਵਾਰ ਕੋਲੋਂ ਲੈ ਲਈ ਸੀ। ਪੈਸੇ ਲੈਣ ਤੋਂ ਬਾਅਦ ਜਸਪ੍ਰੀਤ ਵੱਲੋਂ ਗੌਰਵ ਦੇ ਫੋਨ ਚੁੱਕਣੇ ਬੰਦ ਕਰ ਦਿੱਤੇ ਗਏ। ਨਾ ਹੀ ਉਸਨੇ ਗੌਰਵ ਨੂੰ ਬਾਹਰ ਬੁਲਾਇਆ ਤੇ ਨਾ ਹੀ ਪੈਸੇ ਵਾਪਸ ਕੀਤੇ। ਇਸ ਦੌਰਾਨ ਗੌਰਵ ਵੱਲੋਂ ਜਸਪ੍ਰੀਤ ਦੇ ਖਿਲਾਫ ਜਗਰਾਉਂ ਦੇ ਪੁਲਿਸ ਸਟੇਸ਼ਨ ਵਿਖੇ ਸ਼ਿਕਾਇਤ ਦਿੱਤੀ ਗਈ, ਜਿਸ ਤੋਂ ਬਾਅਦ ਜਸਪ੍ਰੀਤ ਤੇ ਉਸਦੇ ਕੁਝ ਰਿਸ਼ਤੇਦਾਰਾਂ ਤੇ ਮਾਮਲਾ ਦਰਜ ਕਰ ਲਿਆ ਗਿਆ, ਜਿਸ ਤੋਂ ਬਾਅਦ ਜਸਪ੍ਰੀਤ ਦੇ ਖਿਲਾਫ ਲੁੱਕ ਆਊਟ ਨੋਟਿਸ ਜਾਰੀ ਕਰ ਦਿੱਤਾ ਗਿਆ। ਜਦੋਂ ਜਸਪ੍ਰੀਤ ਦਿੱਲੀ ਏਅਰਪੋਰਟ ਆਈ ਤਾਂ ਦਿੱਲੀ ਏਅਰਪੋਰਟ ਅਧਿਕਾਰੀਆਂ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ।
Subscribe to One India channel and never miss an update.